हाँ जी महाराज, क्या नाम है आपका?
ਸੰਤ ਕੁਲਵਿੰਦਰ ਦਾਸ।
आज आप ਅਲਮਸਤ ਬਾਪੁ ਲਾਲ ਬਾਦਸ਼ਾਹ दरबार में पहुंचे हैं, क्या कहना चाहोगे?
ਅਸੀਂ ਸੁਣਿਆ ਸੀਗਾ ਕਿ ਦਾਗਦਾਰਾਂ ਦੇ ਨਾ ਅਮੀਰਾਂ ਦੇ, ਦੀਵੇ ਜਗਦੇ ਨੇ ਸਦਾ ਫਕੀਰਾਂ ਦੇ। ਇਨਸਾਨ ਜਿਹੜਾ ਉਹ ਜਿੰਨੀ ਮਰਜ਼ੀ ਕਮਾਈ ਕਰ ਲੇ, ਇਨਸਾਨ ਜਿੰਨੀ ਮਰਜ਼ੀ ਤਰੱਕੀ ਕਰ ਲੇ ਔਰ ਅਰਬ ਖਰਬ ਪਤੀ ਬਣ ਜੇ, ਉਹਦੇ ਜਾਣ ਤੋਂ ਬਾਅਦ ਉਹਨੂੰ ਕਦੇ ਕੋਈ ਯਾਦ ਨਹੀਂ ਰੱਖਦਾ ਤੇ ਨਾ ਕਦੇ ਕੋਈ ਮੇਲਾ ਲੱਗਿਆ। ਉਹਦੇ ਜਾਣ ਤੋਂ ਬਾਅਦ ਤਾਂ ਵੰਡੀਆਂ ਪੈਂਦੀਆਂ, ਉਹਦੇ ਜਾਣ ਤੋਂ ਬਾਅਦ ਹਰ ਇੱਕ ਚੀਜ਼ ਘਟਦੀ ਹੈ। ਪਰ ਜਿੱਥੇ ਸੰਤ ਆ ਜਾਣ, ਉਹ ਆ ਕੇ ਆਪਦਾ ਸਰੀਰ ਜਿੰਨੀ ਦੇਰ ਤੱਕ ਹੋਣ ਉਨੀ ਦੇਰ ਤੱਕ ਕਦਰ ਘੱਟ ਪੈਂਦੀ ਹੈ। ਜਦੋਂ ਚਲੇ ਜਾਂਦੇ ਆ, ਫਿਰ ਉਸ ਤੋਂ ਬਾਅਦ ਮੇਲੇ ਲੱਗਦੇ ਆ, ਫਿਰ ਉਹ ਇੱਥੋਂ ਤੱਕ ਮੇਲੇ ਲੱਗਦੇ ਆ, ਫਿਰ ਰਹਿੰਦੀ ਦੁਨੀਆ ਤੱਕ ਮੇਲੇ ਲੱਗਦੇ ਆ।
ਕੀ ਮੈਸੇਜ ਦੇਣਾ ਚਾਹੋਗੇ ਅੱਜ ਪਬਲਿਕ ਨੂੰ?
ਇੱਕੋ ਚੀਜ਼ ਦਾ ਮੈਸੇਜ ਕਿ ਇਸ ਦੁਨੀਆ ਦੇ ਵਿੱਚ ਅ, ਪੰਜਾਬ 'ਚ ਖਾਸ ਕਰਕੇ ਨਸ਼ੇ ਤੋਂ ਦੂਰ ਰਿਹਾ ਜਾਵੇ।
ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਇੱਕ ਮੁਹਿੰਮ ਵੀ ਛੇੜੀ ਜਾ ਰਹੀ ਹੈਗੀ, ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ, ਬਹੁਤ ਵਧੀਆ, ਬਹੁਤ ਅੱਛੀ ਮੁਹਿੰਮ ਹੈ ਔਰ ਅਸੀਂ ਅਰਦਾਸ ਕਰਾਂਗੇ ਕਿ ਹਰ ਇੱਕ ਨੂੰ ਸਮਝ ਲੱਗ ਜੇ ਇਸ ਗੱਲ ਦੀ, ਕਿਉਂਕਿ ਜਦੋਂ ਕਿਸੇ ਦਾ ਬੇਟਾ ਮਰਦਾ ਹੈ ਨਾ, ਉਹਦੇ ਵਾਸਤੇ ਜਹਾਨ ਸੁੰਨਾ ਹੋ ਜਾਂਦਾ ਹੈ। ਔਰ ਨਸ਼ੇ ਵੇਚਣ ਵਾਲੇ ਕੋਈ ਵੀ ਹੋਣ ਭਾਵੇਂ, ਇੱਕ ਨਾ ਇੱਕ ਦਿਨ ਅਗਰ ਕਿਸੇ ਦੇ ਘਰੇ ਅੱਗ ਲਾਉਂਦੇ ਆ ਤਾਂ ਘਰ ਆਪਦਾ ਵੀ ਨਹੀਂ ਬਚਦਾ, ਉਹਦਾ ਜ਼ਰੂਰ ਸੜ ਜਾਂਦਾ ਫਿਰ।
ਦੁਖੀ ਭੈਣ ਭਰਾਵਾਂ ਦੇ ਸੱਚੇ ਹਮਦਰਦ ਪੰਡਿਤ ਰਾਧੇ ਸ਼ਾਮ ਜੋਤਿਸ਼। ਹਰ ਸਮੱਸਿਆ ਦਾ ਸਮਾਧਾਨ ਘਰ ਬੈਠੇ ਗਰੰਟਡ ਕਰਵਾਓ। ਸਮੱਸਿਆ ਜਿਵੇਂ ਲਵ ਮੈਰਿਜ, ਕੀਤਾ ਕਰਾਇਆ, ਨੌਕਰੀ, ਕਾਰੋਬਾਰ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਵਿੱਚ ਪੀਆਰ ਚ ਰੁਕਾਵਟ।
ਪਹਿਲਾਂ ਮੇਰੇ ਲਵ ਮੈਰਿਜ ਨੂੰ ਲੈ ਕੇ ਕਿਤੇ ਵੀ ਕੋਈ ਕੰਮ ਨਹੀਂ ਬਣ ਰਿਹਾ ਸੀ। ਬਹੁਤ ਬਾਬਿਆਂ ਕੋਲ ਧੱਕੇ ਖਾਏ, ਕਿਤੇ ਕੋਈ ਕੰਮ ਨਹੀਂ ਬਣਿਆ। ਫਿਰ ਮੈਨੂੰ ਕਿਸੇ ਨੇ ਪੰਡਿਤ ਰਾਧੇ ਸ਼ਾਮ ਜੋਤਿਸ਼ ਬਾਰੇ ਦੱਸਿਆ ਤੇ ਅੱਜ ਦੇਖੋ, ਮੈਂ ਆਪਣੇ ਵਿਵਾਹਿਕ ਜੀਵਨ ਦੇ ਵਿੱਚ ਬਹੁਤ ਖੁਸ਼ ਹਾਂ। ਜੇਕਰ ਤੁਹਾਡੀ ਵੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਹੈ, ਤਾਂ ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ।
ਹਰ ਜਗ੍ਹਾ ਤੋਂ ਧੋਖਾ ਖਾ ਚੁੱਕੇ ਦੁਖੀ ਭੈਣ ਭਰਾ ਇੱਕ ਵਾਰ ਜ਼ਰੂਰ ਫੋਨ ਕਰੋ। ਇਹਨਾਂ ਦਾ ਨੰਬਰ ਹੈ ਅਠਾਨਵੇਂ ਇੱਕ ਦੋ ਚਾਰ ਇੱਕ ਛੇ ਛੇ ਉਣਹੱਤਰ।